ਉਹ ਕਹਿੰਦਾ ਵੀ ਜੇ ਠੇਕੇ ਤੋਂ ਲੈ ਕੇ ਪੀਤੀ ਹੁੰਦੀ, ਉਹ ਭਾਈ ਸਾਹਿਬ ਲਈ ਤਾਂ ਪੰਜਾਬ ਚੋਂ ਆ, ਇਹ ਤੁਸੀਂ ਕਿਉਂ ਆਈ? ਗੱਲ ਇਹ ਹੈ ਨਾ ਵੀ ਹੁਣ ਜੇ ਨਸ਼ਾ ਆਉਂਦਾ ਤੇ ਫਿਰ ਤੁਸੀਂ ਕੀ ਕਹੋਗੇ ਵੀ ਠੇਕੇ ਤੋਂ ਲੈ ਕੇ ਨਸ਼ਾ ਵੀ? ਪੰਜਾਬ ਨੂੰ ਨਸ਼ੇੜੀ ਡਿਕਲੇਅਰ ਕਰਕੇ, ਪੰਜਾਬ ਦੇ ਨਸ਼ੇ ਨੂੰ ਵੇਚ ਕੇ, ਪੰਜਾਬ ਦੇ ਲੋਕਾਂ ਨੂੰ ਵੇਚ ਕੇ ਤੁਸੀਂ ਸੱਤਾ ਤੇ ਆਈ ਵੀ ਪੰਜਾਬ ਤਾਂ ਨਸ਼ਿਆਂ ਦਾ ਗੜ੍ਹ ਬਣ ਗਿਆ, 70% ਪੰਜਾਬ ਨਸ਼ੇੜੀ ਹੋ ਗਿਆ, 10 ਜੀ ਹਰੇਕ ਘਰੇ, ਇਹਦਾ ਮਤਲਬ 7 ਬੰਦੇ ਨਸ਼ੇੜੀ। ਇਹ ਕਿੱਡੀ ਵੱਡੀ ਗੱਲ ਹੈ। ਇਹਦਾ ਮਤਲਬ ਫੇਰ ਤਾਂ ਤੁਸੀਂ ਇਹ ਸਮਝ ਲਓ ਵੀ ਸੜਕਾਂ ਦੇ ਉੱਤੇ ਲੇਟੀ ਪਵਾਂਗੇ। ਉਹ ਇੱਕ ਪਿਕਚਰ ਪੋਰਟਰੇਟ ਕੀਤੀ ਗਈ ਸੀਗੀ। ਕੋਈ ਮੈਨੂੰ ਸੁਣਨ ਵਾਲਾ ਇਹ ਨਾ ਆਖੇ ਵੀ ਤੂੰ ਵਕਾਲਤ ਕਰਦਾ। ਮੈਂ ਕਹਿੰਦਾ ਵੀ ਜਿਹੜਾ ਲੀਡਰ ਇਹ ਕਹਿੰਦਾ ਵੀ ਮੈਂ ਨਸ਼ਾ ਖਤਮ ਕਰ ਦੂੰਗਾ, ਉਹ ਗਲਤ ਕਹਿੰਦਾ। ਇਹ ਬੜਾ ਕੌੜਾ ਸੱਚ ਹੈ ਦੁਨੀਆਂਦਾਰੀ ਦਾ। ਕੋਈ ਬੰਦਾ ਨਸ਼ਾ ਖਤਮ ਨਹੀਂ ਕਰ ਸਕਦਾ, ਨਾ ਅੱਜ ਕਰ ਸਕੇ ਨਾ ਕੱਲ੍ਹ ਕਰ ਸਕੇ, ਸਦੀਆਂ ਤੋਂ ਤੁਰਿਆ ਆਉਂਦਾ। ਭਗਵੰਤ ਸਿੰਘ ਮਾਨ ਹੋਰਾਂ ਦਾ ਇੱਕ ਬਾਈਟ ਆ ਰਹੀ ਹੈ ਸੋਸ਼ਲ ਮੀਡੀਆ ਦੇ ਉੱਤੇ, ਜਦੋਂ ਤਰਨਤਾਰਨ ਅੰਮ੍ਰਿਤਸਰ ਏਰੀਆ 'ਚ ਮੌਤ 2020 'ਚ, ਉਹ ਕਹਿੰਦੇ ਪਰਚੇ ਦਿਓ, ਫਾਂਸੀ ਦਿਓ, ਇਹ ਕਰੋ, ਮੁਆਵਜ਼ਾ ਦਿਓ।
2020 ਦੇ ਵਿੱਚ
ਹੁਣ ਸਰਕਾਰ ਤੁਹਾਡੀ ਹੈ। ਸੋ ਇਹ ਬਿਆਨ ਜਿਹੜਾ ਨਾ ਇੱਕ ਸੰਜੀਦਾ ਪੋਲੀਟੀਸ਼ੀਅਨ ਦਾ ਨਹੀਂ ਸੀ। ਇਸੇ ਕਰਕੇ ਇਹਨੂੰ ਕੰਟਰੋਲ ਨਹੀਂ ਕਰ ਰਹੇ, ਕਿਉਂਕਿ ਇਹਦੇ ਵਿੱਚ ਹਿੱਸੇ ਜਾਂਦੇ ਨੇ। 500 ਦੀ ਚੀਜ਼ 5 ਲੱਖ ਦੀ ਵਿਕ ਗਈ, 4,95,500 ਰੁਪਏ ਦਾ ਪ੍ਰੋਫਿਟ ਹੈ 1 ਕਿਲੋ ਚੋਂ, ਤੇ ਵੰਡੀ ਜਾਓ। ਇੱਥੇ ਕੀ ਆ, ਦਿੱਲੀ ਦਾ ਉੱਤਮ ਨਗਰ ਬਦਨਾਮ ਕਰਤਾ ਅਫਰੀਕਨਸ ਨੇ, ਜ਼ਹਿਰ ਨੂੰ ਜ਼ਹਿਰ ਮਾਰਦਾ। ਇਸ ਕਰਕੇ ਸਰਕਾਰ ਨੂੰ ਇਹ ਚਾਹੀਦਾ ਵੀ ਸਸਤਾ ਇਹੋ ਜਿਹਾ ਸੁਵਿਧਾ ਵਾਲਾ ਹੋਵੇ, ਫੀਮ, ਭੁੱਕੀ, ਇਹੋ ਜਿਹੀ ਚੀਜ਼, ਭੰਗ। ਜੇ ਕੈਨੇਡਾ ਵਰਗੇ ਦੇਸ਼ਾਂ ਨੇ ਭੰਗ ਅਲਾਉ ਕਰਤੀ, ਤੁਹਾਨੂੰ ਕੀ ਢਿੱਡ ਦੁਖਦਾ? ਮੈਂ ਇਹ ਨਹੀਂ ਕਹਿੰਦਾ ਵੀ ਇੱਥੇ ਚਿੱਟਾ ਲੀਗਲਾਈਜ਼ ਕਰ ਦਿਓ, ਨੋ, ਜਾਂ ਇੱਥੇ ਹੈਰੋਇਨ ਲੀਗਲਾਈਜ਼ ਕਰ ਦਿਓ। You have other substitutes. ਫਿਰ ਘਟ ਜਾਂਦਾ ਵੀ ਜਿਹੜਾ ਕ੍ਰਾਈਮ ਦਾ ਪ੍ਰੈਸ਼ਰ, ਕ੍ਰਾਈਮ ਡਾਊਨ ਹੋ ਜਾਂਦਾ, ਠੀਕ ਹੈ, ਪੁਲਿਸ ਦਾ ਪ੍ਰੈਸ਼ਰ ਵੱਧ ਜਾਂਦਾ ਹੈ। ਹੁਣ ਉਹ ਰੇਪ, ਕਈ ਵਾਰੀ ਆਪਾਂ ਕਹਿੰਦੇ ਹਾਂ ਜੀ ਇਹ ਰੇਪ ਸਰਕਾਰ ਨੂੰ ਰੋਕਣਾ ਚਾਹੀਦਾ ਸੀ, ਨਹੀਂ ਰੋਕ ਸਕਦੀ ਕਿਉਂਕਿ ਘਰੇ ਹੋਇਆ। ਜੇ ਸੜਕਾਂ ਦੇ ਉੱਤੇ ਸ਼ਰੇਆਮ ਕੋਈ ਲੜਕੀ ਚੱਕ ਕੇ ਲੈ ਜਾਂਦਾ ਤਾਂ ਉੱਥੇ ਸਰਕਾਰ ਦੀ ਜ਼ਿੰਮੇਵਾਰੀ ਹੈ, ਕਿਉਂਕਿ ਭਾਈ ਤੁਹਾਡੀ ਲਾਅ ਐਂਡ ਆਰਡਰ ਕਮਜ਼ੋਰ ਹੈ, ਤੁਸੀਂ ਆਇਡੈਂਟੀਫਾਈ ਨਹੀਂ ਕਰਦੇ। ਹੁਣ ਚੀਜ਼ ਕੀ ਹੈ ਕਿ ਦਾਰੂ ਆ ਰਹੀ ਹੈ। ਪਹਿਲੀ ਗੱਲ ਤਾਂ ਦਾਰੂ ਕਿਉਂ ਆ ਰਹੀ ਆ? ਲੋਕਾਂ ਨੂੰ ਦਾਰੂ ਪੀਣੀ, ਇਹ ਨਕਲੀ ਦਾਰੂ ਪੀਣੀ ਕਿਉਂ ਪੈ ਰਹੀ ਹੈ? ਇਹਦਾ ਮਤਲਬ ਪੰਜਾਬ ਦੇ ਵਿੱਚ ਦਾਰੂ ਲੋੜ ਤੋਂ ਵੱਧ ਮਹਿੰਗੀ ਆ। ਮਹਿੰਗੀ ਬੰਦਾ ਸਸਤੀ ਨੂੰ ਜਾਂਦਾ। ਦੇਖੋ ਦੋ ਚੀਜ਼ਾਂ ਹੁੰਦੀਆਂ, ਆਪਾਂ ਪੰਜਾਬੀ ਆ, ਘਰ ਦੀ ਗੱਡੀ ਦੇ ਸ਼ੌਕੀਨ ਆ, ਉਹ ਸ਼ੌਂਕ ਨਾਲ ਪੀਂਦੇ ਆ, ਪਰ ਉਹ ਤੁਹਾਨੂੰ ਇੱਕ ਚੀਜ਼ ਦੱਸਦੇ ਆ, ਉਹ ਜਿਹੜੀ ਦਾਰੂ ਹੈ ਨਾ ਜਿਹੜੀ ਪ੍ਰੋਪਰ, ਉਹ ਤੁਹਾਡੀ ਅੰਗਰੇਜ਼ੀ ਦੀ ਚੰਗੀ ਦਾਰੂ ਨਾਲੋਂ ਮਹਿੰਗੀ ਪੈਂਦੀ ਆ, ਠੀਕ ਹੈ। ਜਿਹੜੀ ਆ ਗਈ ਹੁਣ ਇਹੋ ਜਿਹੀ ਦਾਰੂ, ਇਹ ਹੁਣ ਹੈਗੀ ਸਿੰਥੈਟਿਕ ਦਾਰੂ ਆਈ ਆ, ਰਾਈਟ, ਸਿੰਥੈਟਿਕ ਤਰੀਕੇ ਨਾਲ ਫਾਰਮ ਕੀਤੀ ਗਈ ਆ। ਕਿਉਂ ਕੀਤੀ ਗਈ ਆ? ਕਿਉਂਕਿ ਇਹਦੀ ਬਣਾਉਣ ਦੀ ਕਾਸਟ ਵੱਧ ਤੋਂ ਵੱਧ 5 ਰੁਪਏ ਬੋਤਲ ਹੋਊ, 4 ਰੁਪਏ ਬੋਤਲ ਹੋਊਗੀ। ਹੁਣ ਉਹਦੀ ਕੋਈ ਡਿਗਰੀ ਨਹੀਂ, ਕੋਈ ਪਤਾ ਨਹੀਂ ਕਾਹਦੇ ਨਾਲ ਬਣੀ ਹੈ। ਹੁਣ ਇਹ ਕਿਉਂ, ਪਹਿਲੀ ਗੱਲ ਤਾਂ ਜੜ੍ਹ ਤੇ ਜਾਓ ਵੀ ਇਹ ਬਣਨ ਦੀ ਨੌਬਤ ਹੀ ਕਿਉਂ ਆਈ। ਜੇ ਕੋਈ ਬੰਦਾ ਬਣਾ ਰਿਹਾ ਤੇ ਫਿਰ ਇਹਦੇ ਵਿੱਚ ਪੁਲਿਸ ਦਾ ਖੁਫੀਆ ਤੰਤਰ ਕੀ ਕਰ ਰਿਹਾ? ਇੱਥੇ ਫੇਲੀਅਰ ਆ।
ਜੇ ਤੁਸੀਂ ਇਹ ਕਹੋ ਵੀ ਇਹ ਫੇਲੀਅਰ ਨਹੀਂ, it is a failure. ਜੇ ਡਕੈਤੀਆਂ ਹੋ ਰਹੀਆਂ, ਫੇਲੀਅਰ ਹੈ। ਚੋਰੀਆਂ ਹੋ ਰਹੀਆਂ, ਫੇਲੀਅਰ ਹੈ। ਚੋਰੀ ਨੂੰ ਰੋਕਿਆ ਨਹੀਂ ਜਾ ਸਕਦਾ, ਪਰ ਕੰਟਰੋਲ ਕੀਤਾ ਜਾ ਸਕਦਾ। ਤੁਹਾਨੂੰ ਇਹ ਚੋਰਾਂ ਦਾ ਪਤਾ ਹੋਣਾ ਚਾਹੀਦਾ। ਨਸ਼ਾ ਆ ਰਿਹਾ, ਕਿੱਥੋਂ ਆ ਰਿਹਾ, ਨਸ਼ੇ ਨੂੰ ਰੋਕੋ, ਪਲੱਗ ਕਰੋ। ਤੁਹਾਡੇ ਕੋਲ ਨਸ਼ਾ ਤਾਂ ਆ ਰਿਹਾ। ਹਰ ਨਸ਼ਾ ਜਿਹੜਾ ਤੁਸੀਂ ਅੱਜ ਜੇਲ੍ਹਾਂ 'ਚ ਦੇਖ ਲਓ, ਇੱਥੇ ਮੇਰੇ ਇੱਕ ਫਰੈਂਡ ਹੁੰਦੇ ਸੀ ਜਾਖੜ ਸਾਹਿਬ, ਤੇ ਉਹ ਕਿਉਂਕਿ ਫੌਜ 'ਚੋਂ ਆਇਆ ਸੀਗਾ, ਫਿਰ ਉਹ ਫੌਜ ਦੀ ਨੌਕਰੀ ਵੀ ਉਹਦੀ ਇੰਟ ਦੀ ਰਹੀ, ਹੋਰ ਰਹੀ, ਉਹਦਾ ਦਿਮਾਗ ਉਵੇਂ ਸੀਗਾ। ਉਹ ਹਰ ਚੀਜ਼ ਨੂੰ ਜਿਵੇਂ ਕੋਈ ਵੀ ਚੀਜ਼ ਆਉਂਦੀ ਨਾ, ਪੰਜਵੇਂ ਸੱਤਵੇਂ ਦਿਨ ਨਵੀਂ ਜਿਹੀ ਖੇਡ ਕੱਢ ਲੈਂਦਾ। ਉਹ ਕਹਿੰਦਾ ਲਿਆਓ ਵੇ ਪੇਸਟ ਲਿਆਓ ਫੜ ਕੇ, ਜਿਹੜੀਆਂ ਪੇਸਟਾਂ ਆਉਂਦੀਆਂ ਦੱਬ ਕੇ ਦੇਖੀ ਵਿੱਚੋਂ ਸਮਾਨ ਨਿਕਲਿਆ। ਇਵੇਂ ਉਹ ਕੀ ਕਹਿੰਦੇ ਆ ਜਿਹੜੀ ਸ਼ਿਮਲਾ ਮਿਰਚ ਹੈ, ਉਹਦੇ ਵਿੱਚੋਂ ਗੋਲੀਆਂ ਨਿਕਲ ਆਈਆਂ। ਠੀਕ ਹੈ, ਫਿਰ ਕਰਦੇ ਕਰਾਉਂਦੇ ਅਸੀਂ ਵੀ ਸੋਰਸ ਲਾਇਆ, ਤੇ ਜਿਹੜਾ ਜੇਲ੍ਹ ਦੇ ਬਾਹਰ ਇੱਕ ਚਾਹ ਵਾਲਾ ਸੀਗਾ, ਉਹ ਕੀ ਕਹਿੰਦੇ ਜੀ ਉਹ ਪੈਕਿੰਗ ਦਾ ਮਾਹਰ ਸੀਗਾ, ਉਹਨੇ ਆਪਦੇ ਸੋਰਸ ਕ੍ਰੀਏਟ ਕੀਤੇ ਹੋਏ ਸੀ, ਉਹਦੇ ਪਰਚਾ ਕਰਾਇਆ। ਸੋ ਕਹਿਣ ਤੋਂ ਮਤਲਬ ਹੈ ਕਿ ਤੁਸੀਂ ਕੰਮ ਕੀਤਾ, ਮਾਲ ਆ ਰਿਹਾ, ਫੜ ਰਹੇ ਹੋ, ਜੇ ਆ ਰਿਹਾ ਤਾਂ ਹੀ ਰਿਕਵਰੀ ਹੋ ਰਹੀ ਆ। ਪਰ ਜਿਹੜਾ ਅਮਨ ਅਰੋੜਾ ਦਾ ਬਿਆਨ ਆ, ਉਹ ਇੱਕ ਮੰਤਰੀ ਦਾ ਬਿਆਨ ਸ਼ੋਭਦਾ ਨਹੀਂ। ਉਹ ਕਹਿੰਦਾ ਵੀ ਜੇ ਠੇਕੇ ਤੋਂ ਲੈ ਕੇ ਪੀਤੀ ਹੁੰਦੀ, ਉਹ ਭਾਈ ਸਾਹਿਬ ਲਈ ਤਾਂ ਪੰਜਾਬ ਚੋਂ ਆ, ਇਹ ਤੁਸੀਂ ਕਿਉਂ ਆਈ? ਜਦੋਂ ਤੁਸੀਂ ਆਪੋਜੀਸ਼ਨ ਸੀ, ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਦਾ ਇੱਕ ਬਾਈਟ ਆ ਰਹੀ ਹੈ ਸੋਸ਼ਲ ਮੀਡੀਆ ਦੇ ਉੱਤੇ, ਜਦੋਂ ਤਰਨਤਾਰਨ ਅੰਮ੍ਰਿਤਸਰ ਏਰੀਆ 'ਚ ਮੌਤ 2020 'ਚ, ਉਹ ਕਹਿੰਦੇ ਪਰਚੇ ਦਿਓ, ਫਾਂਸੀ ਦਿਓ, ਇਹ ਕਰੋ, ਮੁਆਵਜ਼ਾ ਦਿਓ।
2020 ਦੇ ਵਿੱਚ, ਹਾਂ, ਮੁਆਵਜ਼ਾ, ਹਾਂ
ਹੁਣ ਸਰਕਾਰ ਤੁਹਾਡੀ ਆ। ਕਾਰਨ ਕੀ ਹੁੰਦਾ? ਮੈਂ ਜਵਾਬ ਦੇ ਰਿਹਾ, ਤੁਸੀਂ ਪੁੱਛ ਰਹੇ ਹੋ।
ਬਿਲਕੁਲ।
ਜਦੋਂ ਮੈਂ ਪੁੱਛਦਾ ਉਦੋਂ ਹਾਲਾਤ ਹੋਰ ਹੁੰਦੇ, ਜੋ ਜਵਾਬ ਦਿੰਦਾ ਉਦੋਂ ਹਾਲਾਤ ਹੋਰ ਹੁੰਦੇ। ਹੁਣ ਸੱਤਾ ਤੇ ਬੈਠੇ ਹੋ। ਸੋ ਇਹ ਬਿਆਨ ਜਿਹੜਾ ਨਾ ਇੱਕ ਸੰਜੀਦਾ ਪੋਲੀਟੀਸ਼ੀਅਨ ਦਾ ਨਹੀਂ ਸੀ। ਸਗੋਂ ਉਹਦੀ ਥਾਂ ਤੇ ਇਹ ਕਹਿੰਦਾ ਭਾਈ ਦਾਰੂ ਪੀਣੀ ਹੈ ਨਾ, ਠੇਕੇ ਦੀ ਲੈ ਕੇ ਪੀਆ ਕਰੋ, ਕੋਈ ਨਹੀਂ ਰੇਟ ਘਟਾਉਣੇ ਆ। ਹੁਣ ਰੇਟ ਤਾਂ ਐਤਕੀ ਕੀ ਕਹਿੰਦੇ ਵੀ ਉਹਦਾ ਐਪਲੀਕੇਸ਼ਨ ਦਾ ਰੇਟ ਹੀ ਲੋਟਰੀ ਦਾ ਕਹਿੰਦੇ 75 ਕੇ ਕਿੰਨੇ ਹਜ਼ਾਰ ਕਰਤਾ ਉਹਦੇ ਉੱਤੇ। ਹੁਣ ਜਿਹੜਾ ਬੰਦਾ ਮੈਨੂੰ ਐਂ ਦੱਸੋ ਕਿੰਨੇ ਕਰੋੜਾਂ ਰੁਪਈਆ ਦਾ ਤੁਸੀਂ ਐਪਲੀਕੇਸ਼ਨ ਚੋਂ ਲੈ ਲਓਗੇ? ਇੱਕ ਨਵਾਂ ਧੰਦਾ ਬਣ ਗਿਆ ਬੋਲੀਆਂ ਦਾ। ਆਹ ਹਰਿਆਣਾ ਆਪਣੇ ਨਾਲ ਹੈ, ਇਹੀ ਠੇਕੇਦਾਰ ਪੰਜਾਬ ਦੇ ਹੀ ਠੇਕੇਦਾਰ ਜੋ ਰਾਜਸਥਾਨ ਹਰਿਆਣੇ ਦੇ ਬਾਰਡਰ ਤੇ ਜਾਂਦੇ ਆ, ਉਦੋਂ 200 ਰੁਪਏ ਬੋਤਲ ਕਿਵੇਂ ਸਸਤੀ ਹੋ ਜਾਂਦੀ ਹੈ ਇਹਨਾਂ ਦੀ?
ਬਿਲਕੁਲ।
ਉਹੀ ਬੀਅਰ ਦੀ ਬੋਤਲ ਉੱਥੇ ਕਿਵੇਂ ਸਸਤੀ ਹੋ ਜਾਂਦੀ ਹੈ? ਸਰਕਾਰ ਨੂੰ ਇਹ ਚਾਹੀਦਾ ਵੀ ਕੰਪੀਟੀਟਿਵ ਰੇਟਸ ਹੋਣ, ਹਰ ਬੰਦਾ ਅਫੋਰਡ ਕਰ ਸਕੇ। ਪੀਣੀ ਹਰ ਨੇ। ਮੈਂ ਦੇਖੋ ਜੇ ਗੁਜਰਾਤ 'ਚ ਬੰਦ ਹੋ ਗਈ, ਕੀ ਉੱਥੇ ਦਾਰੂ ਨਹੀਂ ਜਾਂਦੀ? ਉਹ ਫੜਦੇ ਨਹੀਂ, ਉਹ ਤਾਂ ਉਹਨਾਂ ਦੀ ਮਰਜ਼ੀ ਹੈ, ਪਰ ਅਵੇਲੇਬਲ ਹੈਗੀ ਆ। ਇੱਥੇ ਆਪਣੇ ਬਠਿੰਡੇ ਗੋਦਾਮ ਸੀਗਾ, ਗੁਜਰਾਤ ਦੀਆਂ ਮੋਹਰਾਂ ਲੱਗੀਆਂ ਸੀ, ਠੀਕ ਹੈ ਵੀ ਮੋਹਰਾਂ ਅਰੁਣਾਚਲ ਦੀਆਂ ਲੱਗੀਆਂ, ਜਾਣਾ ਕਿੱਧਰ ਹੈ? ਟਰੱਕ ਤਾਂ ਜਾਂਦੇ ਨੇ। ਹੁਣ ਫੜਨਾ ਹੈ ਨਹੀਂ ਫੜਨਾ, ਪਰ ਇਹ ਬਿਆਨ ਜਿਹੜਾ ਹੈਗਾ ਮੈਂ ਸੈਟੀਸਫਾਈਡ ਨਹੀਂ, ਮੈਂ ਹਤਾਸ਼ ਹਾਂ ਇਸ ਤੋਂ ਕਿ ਇੱਕ ਮੰਤਰੀ ਨੂੰ ਇਹ ਬਿਆਨ ਦੇਣਾ, ਉਹ ਸਗੋਂ ਨਾ ਭੁਖਦਾ ਜ਼ਖਮ ਤੇ ਨਮਕ ਜਿਹੜਾ ਨਾ ਭੁਖਦਾ ਹੈ। ਸੋ ਬਟ ਚੰਗੀ ਗੱਲ ਹੈ ਮਾਨ ਸਾਹਿਬ ਗਏ ਅੱਜ, ਜਾਣਾ ਵੀ ਚਾਹੀਦਾ ਸੀ, ਬੜੇ ਕੋਰਡੀਅਲ ਮਾਹੌਲ ਦੇ ਵਿੱਚ ਗੱਲ ਹੋਈ।
ਤੇ ਉਹੀ ਅਮਨ ਅਰੋੜਾ ਵੇਲੇ ਤਲਖ ਕਲਾਮੀ ਵੀ ਹੋਈ ਜਿਹੜੀ ਆਪਣੇ ਕੋਲੇ ਆਈ ਨਹੀਂ ਰੋਕ।
ਬਿਲਕੁਲ, ਰੋਕ ਵੀ ਰਹੇ ਸ਼ਾਇਦ ਲੋਕ ਰੋਕ।
ਹਾਂ, ਕਿਉਂਕਿ ਉਹ ਕਾਰਨ ਕੀ ਸੀਗਾ ਕਿ ਮੀਡੀਆ ਨੂੰ ਤਾਂ ਜਾਣ ਨਹੀਂ ਦਿੰਦੇ ਅੰਦਰ, ਆਪਦੇ ਹੀ ਬੰਦੇ ਹੁੰਦੇ ਆ, ਆਪਦੀ ਗੱਲ ਜੀ ਉਹਨੇ ਕੀਤੀ, ਆਪਦੀ ਕੋਨੇ ਇੱਕ ਵਾਇਰਲ ਕਰ ਲਈ।
ਬਿਲਕੁਲ।
ਤੇ ਜੇ ਓਪਨ 'ਚ ਗੱਲ ਹੁੰਦੀ ਤਾਂ ਅੱਗੇ ਪਿੱਛੇ ਦੀਆਂ ਚੀਜ਼ਾਂ ਵੀ ਆ ਜਾਂਦੀਆਂ। ਪਰ ਬੰਦੇ ਗਰੀਬ ਹੈ, ਗਰੀਬ ਬੰਦੇ ਦਾ ਤੁਸੀਂ ਵੀ ਸਿਆਣੇ ਹੋ, ਇੱਕ ਬੱਚਾ ਗਿਆ, ਇੱਕ ਕਹਿੰਦਾ ਹੋਰ ਨਾ ਭਰਾਵਾ ਡਾਢੇ ਦਾ ਸੱਤੀ ਵੀ ਸੌ, ਇਹ ਨਾ ਹੋਵੇ ਮੁੜ ਕੇ ਪਰਚੇ ਕਰਾ ਦੇਣ, ਇਹ ਤਾਂ ਤਰੀਕਾਂ ਭੁਗਤਾਂਗੇ ਭੁਗਤਾਂਗੇ ਹੋਰ ਕਰੀ ਜਾਵਾਂਗੇ। ਸੋ ਇਹ ਚੀਜ਼ਾਂ ਹੈਗੀਆਂ, ਬਟ ਨਹੀਂ, ਮਾੜੀ ਗੱਲ ਹੋਈ। ਪੰਜਾਬ ਵਰਗੇ ਸੂਬੇ ਦੇ ਵਿੱਚ ਨਕਲੀ ਸ਼ਰਾਬ ਨਾਲ ਬੰਦੇ ਮਰਨੇ ਇੱਕ ਜਿਹਨੂੰ ਆਪਾਂ ਕਹਿੰਦੇ ਹਾਂ ਕਿ ਬਹੁਤ ਹੀ ਚਿੰਤਾ ਦਾ ਵਿਸ਼ਾ ਹੈ। ਬਿਹਾਰ 'ਚ ਦੇਖੋ ਮਰਦੇ ਨੇ, ਬੰਗਾਲ 'ਚ ਮਰਦੇ ਨੇ, ਗਰੀਬ ਬੰਦੇ ਨੇ, ਪਰ ਪੰਜਾਬ ਇੱਕ ਐਸਾ ਸੂਬਾ ਹੈਗਾ ਜਿੱਥੇ ਗਰੀਬ ਤੋਂ ਗਰੀਬ ਵਿਅਕਤੀ ਵੀ ਤਿੰਨ ਟਾਈਮ ਦੀ ਰੋਟੀ ਖਾਂਦਾ। ਅਸੀਂ ਖੁਸ਼ਕਿਸਮਤ ਹਾਂ, ਸਾਡਾ ਗਰੀਬ ਵੀ ਤਿੰਨ ਟਾਈਮ ਦੀ ਰੋਟੀ ਖਾ ਲੈਂਦਾ।
ਡਾਕਟਰ ਸਾਹਿਬ, ਲੋਕ ਇਸ ਬਿਆਨ ਨੂੰ ਕਿਸ ਤਰ੍ਹਾਂ ਦੇ ਨਾਲ ਵੀ ਜੋੜ ਰਹੇ ਨੇ? ਕਹਿੰਦੇ ਨੇ ਕਿ ਜੇਕਰ ਕੱਲ੍ਹ ਨੂੰ ਹੋਰ ਵੀ ਕੋਈ ਚੀਜ਼ ਗੈਰ ਕਾਨੂੰਨੀ ਤੌਰ ਤੇ ਪੰਜਾਬ ਦੇ ਵਿੱਚ ਹੁੰਦੀ ਹੈ ਤਾਂ ਫਿਰ ਇਹ ਨਹੀਂ ਪਤਾ ਤੁਹਾਡਾ, ਤੁਸੀਂ ਉਦੋਂ ਵੀ ਕਹਿ ਦੋ।
ਉਹੀ ਮੈਂ ਤੁਹਾਨੂੰ ਉਹੀ ਗੱਲ ਤਾਂ ਮੈਂ ਕਹੀ ਆ, ਮੈਂ ਸਿੱਧੀ ਨਹੀਂ ਕਿ ਘੁਮਾ ਕੇ ਉਹੀ ਗੱਲ ਕਹਿਤੀ।
ਹਾਂ ਬਿਲਕੁਲ।
ਗੱਲ ਇਹ ਹੈ ਨਾ ਵੀ ਹੁਣ ਜੇ ਨਸ਼ਾ ਆਉਂਦਾ ਤੇ ਫਿਰ ਤੁਸੀਂ ਕੀ ਕਹੋਗੇ ਵੀ ਠੇਕੇ ਤੋਂ ਲੈ ਕੇ ਨਸ਼ਾ ਵੀ ਉਹ? ਜੇ ਤੁਹਾਡਾ ਸਿਰਿੰਜ ਨਾਲ ਬੰਦਾ ਮਰ ਗਿਆ, ਓਵਰਡੋਜ਼ ਨਾਲ ਬੰਦਾ ਮਰ ਗਿਆ, ਜਿਹਦੇ ਕਰਕੇ ਤੁਸੀਂ ਸੱਤਾ 'ਚ ਆਏ, ਪੰਜਾਬ ਨੂੰ ਨਸ਼ੇੜੀ ਡਿਕਲੇਅਰ ਕਰਕੇ, ਪੰਜਾਬ ਦੇ ਨਸ਼ੇ ਨੂੰ ਵੇਚ ਕੇ, ਪੰਜਾਬ ਦੇ ਲੋਕਾਂ ਨੂੰ ਵੇਚ ਕੇ ਤੁਸੀਂ ਸੱਤਾ 'ਤੇ ਆਈ ਵੀ ਪੰਜਾਬ ਤਾਂ ਨਸ਼ਿਆਂ ਦਾ ਗੜ੍ਹ ਬਣ ਗਿਆ, 70% ਪੰਜਾਬ ਨਸ਼ੇੜੀ ਹੋ ਗਿਆ। ਮੇਰੇ ਨਾਲ ਅਮਰੀਕਾ ਕੈਨੇਡਾ ਦੇ ਲੋਕ ਲੜ ਪਏ ਸੀਗੇ ਜਦੋਂ ਮੈਨੂੰ ਕਹਿੰਦੇ ਯਾਰ ਤੂੰ ਇਹ ਕਹਿੰਦਾ ਵੀ ਪੰਜਾਬ ਤਾਂ ਇੰਨਾ ਬਦਨਾਮ ਕਿਉਂ ਕਰਦੇ ਹੋ ਪੰਜਾਬ ਨੂੰ? ਜੱਸ ਜੀ, 70% ਕਿਹਨੂੰ ਕਹਿੰਦੇ ਆ? ਤੁਹਾਡਾ ਬੱਚਾ, ਮੇਰੀ ਮਾਂ, ਆਪਣੇ ਕੈਮਰਾਮੈਨ ਦੀ ਕੀ ਕਹਿੰਦੇ ਆ ਧੀ, ਕਿਸੇ ਦੀ ਘਰ ਵਾਲੀ ਵਿੱਚ ਆਉਂਦੇ ਨੇ। 10 ਜੀ ਹਰੇਕ ਘਰੇ, ਇਹਦਾ ਮਤਲਬ 7 ਬੰਦੇ ਨਸ਼ੇੜੀ। ਇਹ ਕਿੱਡੀ ਵੱਡੀ ਗੱਲ ਹੈ। ਇਹਦਾ ਮਤਲਬ ਫੇਰ ਤਾਂ ਤੁਸੀਂ ਇਹ ਸਮਝ ਲਓ ਵੀ ਸੜਕਾਂ ਦੇ ਉੱਤੇ ਲਿਟੀ ਪਵਾਂਗੇ। ਉਹ ਇੱਕ ਪਿਕਚਰ ਪੋਰਟਰੇਟ ਕੀਤੀ ਗਈ ਸੀਗੀ। ਸੋ ਕਹਿਣ ਤੋਂ ਭਾਵ ਜੇ ਤੁਸੀਂ ਨਸ਼ੇ ਕਰਕੇ ਆਏ ਹੋ ਨਾ, ਨਸ਼ੇ ਨੂੰ ਬਣਾਇਆ, ਤਾਂ ਫਿਰ ਇਹ ਚੀਜ਼ਾਂ ਐਕਸਕਿਊਜ਼ ਨਾ ਕਰੋ। ਤੁਹਾਡੇ ਤੋਂ ਨਹੀਂ ਕੰਟਰੋਲ ਹੋ ਰਿਹਾ, ਮੈਨੂੰ ਵੀ ਪਤਾ ਇਹ ਚੀਜ਼ ਕੰਟਰੋਲ ਕਰਨੀ ਔਖੀ ਆ। ਰੀਜ਼ਨ ਕੀ ਆ? ਦੇਖੋ, ਕਹਿਣਾ ਗੱਲਾਂ ਬੜੀਆਂ ਸੌਖੀਆਂ, ਬੜੀ ਕੋਈ ਕੰਟਰੀ ਦਾ ਸਿਕਿਉਰਿਟੀ ਫੂਲ ਪ੍ਰੂਫ ਨਹੀਂ ਹੈਗੀ ਆ। ਇਹਦੇ ਲਈ ਤੁਹਾਨੂੰ ਜਿਵੇਂ ਮੈਂ ਹਰ ਵਾਰੀ ਇੱਕੋ ਗੱਲ ਕਹਿੰਦਾ ਹੁੰਦਾ ਵੀ ਕਿਸੇ ਵੀ ਚੀਜ਼ ਦੇ ਵਿੱਚ ਕੋਈ ਵੀ ਚੀਜ਼ ਕਰਨੀ ਹੈ, ਜੇ ਰੇਪ ਖਤਮ ਕਰਨੇ ਆ, ਜੇ ਤੁਸੀਂ ਆਪਣਾ ਕੀ ਕਹਿੰਦੇ ਆ ਕ੍ਰਾਈਮ ਖਤਮ ਕਰਨਾ, ਉਹਦੇ ਵਿੱਚ ਚੀਜ਼ਾਂ ਕੀ ਹੁੰਦੀਆਂ, ਤੁਹਾਨੂੰ ਪ੍ਰਾਇਮਰੀ ਸਕੂਲ ਤੋਂ ਜਿਹੜਾ ਬੱਚਿਆਂ ਦਾ ਮਾਨਸਿਕ ਲੈਵਲ ਹੈ ਉਹ ਸੁਧਾਰਨਾ ਪੈਣਾ। ਜਿਵੇਂ ਪਲਸ ਪੋਲੀਓ ਚਲਾਇਆ, ਕਿੰਨੇ ਸਾਲ ਹੋ ਗਏ ਪਲਸ ਪੋਲੀਓ ਸੁਣਦੇ, ਹਜੇ ਵੀ ਡ੍ਰੌਪ ਆਈ ਜਾਂਦੇ ਨਾ, ਤੇ ਜਿਹੜਾ ਰਹਿ ਜਾਂਦਾ ਉਹਨਾਂ ਦੇ ਵਿੱਚੋਂ 2-2.5 ਹਜ਼ਾਰ ਚੋਂ ਇੱਕ ਬੱਚਾ ਫੇਰ ਪਲਸ ਦਾ ਪੋਲੀਓ ਦਾ ਸ਼ਿਕਾਰ ਹੋ ਜਾਂਦਾ। ਸੋ ਕਹਿਣ ਤੋਂ ਮਤਲਬ ਵੀ ਜਿੰਨੀ ਦੇਰ ਤੁਸੀਂ ਕਿਸੇ ਵੀ ਵਿਅਕਤੀ ਦਾ ਮਾਨਸਿਕ ਲੈਵਲ ਤੁਸੀਂ ਸਟਰੋਂਗ ਨਹੀਂ ਕਰਦੇ, ਉਹਨੂੰ ਪੜ੍ਹਾਈ ਦੇ ਵਿੱਚ ਉਹਨੂੰ ਨੌਲੇਜ ਦੇ ਕੇ, ਉਹਨੂੰ ਉਹਦੇ ਉੱਤੇ ਕਾਉਂਸਲਿੰਗ ਕਰਕੇ, ਉਨੀ ਦੇਰ ਇਹ ਗੱਲਾਂ ਨਹੀਂ ਹੋ ਸਕਦੀਆਂ ਖਤਮ। ਨਾ ਰੇਪ ਖਤਮ ਹੋਵੇ, ਨਾ ਨਸ਼ਾ ਖਤਮ ਹੋਵੇ। ਸਿੰਗਾਪੁਰ ਹੈ, ਨਸ਼ਾ ਬਰਾਮਦ ਹੋਇਆ, ਕੀ ਆ, ਮੌਤ ਦੀ ਸਜ਼ਾ ਕਰਨ ਵਾਲੇ ਉੱਥੇ ਵੀ ਕਰੀ ਜਾਂਦੇ ਨੇ। ਮੈਂ ਇਸ ਕਰਕੇ ਕੋਈ ਮੈਨੂੰ ਸੁਣਨ ਵਾਲਾ ਇਹ ਨਾ ਆਖੇ ਵੀ ਤੂੰ ਵਕਾਲਤ ਕਰਦਾ। ਮੈਂ ਕਹਿੰਦਾ ਵੀ ਜਿਹੜਾ ਲੀਡਰ ਇਹ ਕਹਿੰਦਾ ਵੀ ਮੈਂ ਨਸ਼ਾ ਖਤਮ ਕਰ ਦੂੰਗਾ, ਉਹ ਗਲਤ ਕਹਿੰਦਾ।
ਉਹ ਗਲਤ ਕਹਿੰਦਾ। ਇਹ ਬੜਾ ਕੌੜਾ ਸੱਚ ਹੈ ਦੁਨੀਆਂਦਾਰੀ ਦਾ। ਕੋਈ ਬੰਦਾ ਨਸ਼ਾ ਖਤਮ ਨਹੀਂ ਕਰ ਸਕਦਾ, ਨਾ ਅੱਜ ਕਰ ਸਕੇ ਨਾ ਕੱਲ੍ਹ ਕਰ ਸਕੇ, ਸਦੀਆਂ ਤੋਂ ਤੁਰਿਆ ਆਉਂਦਾ, ਭਾਵੇਂ ਸ਼ਰਾਬ ਦੇ ਰੂਪ 'ਚ, ਭਾਵੇਂ ਭੰਗ ਦੇ ਰੂਪ 'ਚ। ਹਾਂ, ਤੌਰ ਤਰੀਕਾ ਬਦਲਿਆ ਜਾ ਸਕਦਾ। ਕਿਉਂ? ਕਿਉਂਕਿ ਇਹ ਜਿਹੜਾ ਸਿੰਥੈਟਿਕ ਨਸ਼ਾ ਹੈ, ਜਿਹਨੂੰ ਆਪਾਂ ਚਿੱਟਾ ਕਹਿੰਦੇ ਆ, ਇਹਦੀ ਕਾਸਟ ਕਿੱਥੋਂ ਆਉਂਦਾ ਹੈ? ਆਹ ਹਿਮਾਚਲ ਦੀਆਂ ਫਾਰਮਾਸਿਊਟੀਕਲ, ਹਰਿਆਣੇ ਦੀਆਂ ਅੰਬ ਵਰਗੀਆਂ, ਇੱਥੋਂ ਨੇੜੇ ਤੇੜੇ ਸਾਰਾ ਹਿਮਾਚਲ ਦੀਆਂ। ਹੁਣ 1 ਕਿਲੋ ਸਿੰਥੈਟਿਕ ਨਸ਼ਾ ਜਿਹੜਾ ਹੈਗਾ, ਉਹਦੀ ਕਾਸਟ ਕਿੰਨੀ ਕੁ ਹੋਊਗੀ? ਵੱਧ ਤੋਂ ਵੱਧ 500 400, ਇਹ ਉੱਤੇ ਹੈ ਨਹੀਂ।
ਬਿਲਕੁਲ ਬਿਲਕੁਲ।
ਉਹ ਜਦੋਂ ਪੁੜੀਆਂ 'ਚ ਵਿਕਦਾ ਨਾ, ਉਹ ਲੱਖਾਂ 'ਚ ਹੁੰਦਾ,
ਗ੍ਰਾਮਾਂ 'ਚ ਵਿਕਦਾ ਫਿਰ ਤਾਂ।
ਗ੍ਰਾਮਾਂ 'ਚ ਵਿਕਦਾ ਤੇ ਲੱਖਾਂ 'ਚ ਜਾਂਦਾ।
ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਮੈਂ ਕਹਿੰਦਾ ਲੱਖਾਂ ਰੁਪਏ ਕਿਲੋ ਹੋ ਜਾਂਦਾ। ਮੈਂ ਕਾਸਟ ਨਹੀਂ ਕਰਦਾ ਕਿਉਂਕਿ ਮਲਟੀਪਲੀਕੇਸ਼ਨ ਬਹੁਤ ਜ਼ਿਆਦਾ। ਜੇ ਬੰਦਾ ਇੱਕ ਟਰੱਕ ਭੁੱਕੀ ਦਾ ਲਿਆਉਂਦਾ, ਉਹ ਕਿੰਨੇ ਕੁ ਦਾ ਹੋ ਜੂਗਾ? ਦੁੱਗਣਾ ਹੋ ਜੂ। ਜੇ ਫੀਮ ਲਿਆਉਂਦਾ 10 ਕਿਲੋ, ਉਹਨੂੰ 20 ਕਿਲੋ ਕਰੂ ਜਾਂ 30 ਕਿਲੋ ਕਰੂ, ਤਿੰਨ ਗੁਣਾ ਹੀ ਹੋਈ।
ਬਿਲਕੁਲ ਬਿਲਕੁਲ।
ਠੀਕ ਹੈ। ਇਹ ਕੀ ਹੈ? ਇਹਦਾ ਕਿਲੋ ਲਿਆਂਦਾ ਤੇ ਕਿਲੋ ਦੀਆਂ ਤੁਸੀਂ ਇੱਕ ਇੱਕ ਬਿੱਟ ਬਣਾ ਲਓ ਵੀ ਕਿੰਨੇ ਮਿਲੀਗ੍ਰਾਮ ਦੀ ਬਣਦੀ ਹੈ। ਮਾਈਕਰੋ ਕੰਡੇ ਆ ਸੁਨਿਆਰਿਆਂ ਵਾਲੇ ਇਹਨਾਂ ਕੋਲੇ ਰੱਖੇ, ਜਿਹੜੇ ਆ ਪਿੱਪਲ ਪੱਤੀਆਂ ਬਰੀਕ ਬਰੀਕ, ਉਹ ਜਿਹੜਾ ਐਡੀ ਕੁ ਪਤਲੀ ਜਿਹੀ ਲੇਡੀਜ਼ ਪਾਉਂਦੀਆਂ ਹੁੰਦੀਆਂ, ਉਹਨੂੰ ਤੋਲਦੀਆਂ, ਉਹ ਹੈ।
ਬਿਲਕੁਲ ਉਹੀ। ਹਾਂ ਹਾਂ ਹਾਂ, ਉਹੀ ਹੈ। ਬਿਲਕੁਲ ਬਿਲਕੁਲ ਬਿਲਕੁਲ।
ਹੁਣ ਚੀਜ਼ ਕੀ ਹੈ ਕਿ ਇਸੇ ਕਰਕੇ ਇਹਨੂੰ ਕੰਟਰੋਲ ਨਹੀਂ ਕਰ ਰਹੇ, ਕਿਉਂਕਿ ਇਹਦੇ ਵਿੱਚ ਹਿੱਸੇ ਜਾਂਦੇ ਨੇ। ਠੀਕ ਹੈ। 500 ਦੀ ਚੀਜ਼ 5 ਲੱਖ ਦੀ ਵਿਕ ਗਈ, 4,95,500 ਰੁਪਏ ਦਾ ਪ੍ਰੋਫਿਟ ਹੈ 1 ਕਿਲੋ ਚੋਂ, ਤੇ ਵੰਡੀ ਜਾਓ।
ਪ੍ਰੋਫਿਟ ਹੈ।
ਇੱਥੇ ਕੀ ਆ, ਦਿੱਲੀ ਦਾ ਉੱਤਮ ਨਗਰ ਬਦਨਾਮ ਕਰਤਾ ਅਫਰੀਕਨਸ ਨੇ। ਕਿੰਨੇ ਬੈਠੇ ਨੇ ਇੱਥੇ, ਕਿੰਨਾ ਮਾਲ ਆਉਂਦਾ, ਉਹਨਾਂ ਤੋਂ ਉਹ ਸਿੱਖ ਗਿਆ। YouTube ਰਹਿੰਦ ਖੂੰਹਦ ਆ ਗਈ, ਜਿਵੇਂ ਇਹਨਾਂ ਦਾ ਕਲੇਮ ਕਰ ਲਿਆ ਵੀ YouTube ਤੋਂ ਦਾਰੂ ਬਣਾਉਣੀ ਸਿੱਖ ਗਏ। ਸੋ ਮੇਰਾ ਕਹਿਣ ਤੋਂ ਮਤਲਬ ਇਹ ਆ ਵੀ ਕਿਸੇ ਵੀ ਚੀਜ਼ ਨੂੰ ਖਤਮ ਕਰਨ ਦੇ ਲਈ ਜ਼ਹਿਰ ਨੂੰ ਜ਼ਹਿਰ ਮਾਰਦਾ। ਦੇਖੋ, ਜਦੋਂ ਕਿਸੇ ਨੂੰ ਜ਼ਹਿਰ ਸੱਪ ਡੰਗ ਮਾਰਦਾ ਤਾਂ ਉਹ ਜਿਹੜਾ ਸੱਪ ਦਾ ਜ਼ਹਿਰ ਦੇ ਨਾਲ ਹੀ ਉਹਦੀ ਕਿਉਰ ਹੁੰਦਾ, ਕਿਉਂਕਿ ਉਹਦਾ ਟੀਕਾ ਬਣਾਇਆ ਜਾਂਦਾ। ਇਸ ਕਰਕੇ ਸਰਕਾਰ ਨੂੰ ਇਹ ਚਾਹੀਦਾ ਵੀ ਸਸਤਾ ਇਹੋ ਜਿਹਾ ਸੁਵਿਧਾ ਵਾਲਾ ਹੋਵੇ, ਫੀਮ, ਭੁੱਕੀ, ਇਹੋ ਜਿਹੀ ਚੀਜ਼, ਭੰਗ। ਜੇ ਕੈਨੇਡਾ ਵਰਗੇ ਦੇਸ਼ਾਂ ਨੇ ਭੰਗ ਅਲਾਉ ਕਰਤੀ, ਤੁਹਾਨੂੰ ਕੀ ਢਿੱਡ ਦੁਖਦਾ?
ਬਿਲਕੁਲ।
ਠੀਕ ਹੈ ਨਾ ਜੀ? ਇਹਦੇ ਚ ਐਡੀ ਕਿੱਡੀ ਗੱਲ ਹੈ? ਜੇ ਆਪਣੀ ਪ੍ਰੋਸਟੀਟਿਊਸ਼ਨ, ਇੰਡੀਅਨ ਸੁਪਰੀਮ ਕੋਰਟ ਇਹ ਕਹਿ ਸਕਦੀ ਹੈ ਕਿ ਪ੍ਰੋਸਟੀਟਿਊਸ਼ਨ, ਜਿਹਨੂੰ ਅਸੀਂ ਦੁਨੀਆ ਸਭ ਤੋਂ ਪੁਰਾਣਾ ਕਿੱਤਾ ਹੈ, ਪ੍ਰੋਫੈਸ਼ਨ ਹੈ ਇਹ, ਉਹਨੂੰ ਜੇ ਉਹ ਕਹਿੰਦੇ ਵੀ ਕਰ ਸਕਦੀ ਹੈ, ਕੋਈ ਲੇਡੀ ਕਰ ਸਕਦੀ ਹੈ, ਠੀਕ ਹੈ, ਕਿਉਂ ਉਹਨਾਂ ਨੂੰ ਕਰਨਾ ਪਿਆ?
ਬਿਲਕੁਲ ਬਿਲਕੁਲ।
ਕਾਰਨ ਕੀ ਹੈ ਕਿ ਐਕਸਪਲੋਇਟੇਸ਼ਨ ਰੋਕੀ ਉਹਨਾਂ ਨੇ। ਉਹਦੇ ਨਾਲ ਮੈਂ ਇਹ ਨਹੀਂ ਕਹਿੰਦਾ 100% ਐਕਸਪਲੋਇਟੇਸ਼ਨ ਰੋਕੀ, 100% ਜਿਹੜੀ ਉਹ ਬੱਚਿਆਂ ਦੀ ਜਿਹੜੀ ਸਮਗਲਿੰਗ ਰੋਕੀ, ਔਰਤਾਂ ਦਾ ਵੇਚ ਵਚਈਆ ਰੁਕ ਗਿਆ, ਪਰ ਮੈਂ ਇਹ ਕਹਿੰਦਾ ਕਿ ਘੱਟੋ ਘੱਟ 50% ਅਸਰ ਪੈ ਗਿਆ।
ਬਿਲਕੁਲ।
ਠੀਕ ਹੈ। ਇਸੇ ਤਰ੍ਹਾਂ ਜੇ ਕਿਸੇ ਨੇ ਵੀ ਕ੍ਰਾਈਮ ਨੂੰ ਖਤਮ ਕਰਨਾ, ਮੈਂ ਇਹ ਨਹੀਂ ਕਹਿੰਦਾ ਵੀ ਇੱਥੇ ਚਿੱਟਾ ਲੀਗਲਾਈਜ਼ ਕਰ ਦਿਓ, ਨੋ।
ਜਾਂ ਇੱਥੇ ਹੈਰੋਇਨ ਲੀਗਲਾਈਜ਼ ਕਰ ਦਿਓ। You have other substitutes. ਜੇ ਸ਼ਰਾਬ ਹੈਗੀ ਆ, ਚੰਗੀ ਸ਼ਰਾਬ ਸਸਤੀ ਦੇ ਦਿਓ, ਭੁੱਕੀ ਹੈ, ਫੀਮ ਹੈ, ਭੰਗ ਹੈ, ਇਹ ਦੇ ਦਿਓ। ਹਟਦਾ ਤਾਂ ਕੋਈ ਵੀ ਨਹੀਂ। ਪਰ ਕਿਤੇ ਅੱਜ ਤੱਕ ਹੈਰਾਨ ਆ, ਮੈਨੂੰ ਹਾਸਾ ਆਉਂਦਾ ਕਈ ਵਾਰੀ ਜੱਸ ਜੀ, ਆ ਹੁਣ ਤੁਸੀਂ ਬਣਾਉਣ ਜਾਂਦੇ ਹੋ ਨਾ ਲਾਇਸੈਂਸ ਅਸਲੇ ਦਾ, ਡੋਪ ਟੈਸਟ ਕਰੋ ਜੀ।
ਹੂੰ ਬਿਲਕੁਲ ਬਿਲਕੁਲ ਬਿਲਕੁਲ।
ਅੱਜ ਤੱਕ ਕਿਸੇ ਨੇ ਫੀਮ ਭੁੱਕੀ ਖਾ ਕੇ ਬੰਦਾ ਮਾਰਿਆ?
ਹੂੰ ਹੂੰ ਨਹੀਂ।
ਕਿਸੇ ਨੇ ਫਾਇਰ ਕੀਤਾ?
ਹੂੰ
ਠੀਕ ਹੈ, ਉਹਨੂੰ ਤਾਂ ਜੇ ਤੁਸੀਂ ਦਵਾਈ ਲੈਂਦੇ ਹੋ ਕੋਈ ਤਾਂ ਉਹਦਾ ਵਿੱਚ ਡੋਪ ਤੁਹਾਡਾ ਪੋਜ਼ਿਟਿਵ ਆ ਜਾਂਦਾ, ਤੇ ਜਿਹੜਾ ਸ਼ਰਾਬ ਪੀਂਦਾ ਉਹਦਾ ਆਉਂਦਾ ਨਹੀਂ, 2 ਦਿਨ ਨਾ ਪੀਵੇ ਤਾਂ ਉਹ ਨਾਰਮਲ ਹੋ ਜਾਂਦਾ, ਉਹ ਲੈਂਦਾ।
ਹੂੰ
ਦਾਰੂ ਤਾਂ ਪੀ ਕੇ ਤਾਂ ਬੰਦਾ ਸਭ ਤੋਂ ਵੱਧ ਕੁਝ ਕਰਦਾ। ਸੋ ਗੱਲ ਕੀ ਹੈ ਕਿ ਇਹਦੇ ਉੱਤੇ ਮੈਂ ਨਾ ਇੱਕ 3 ਸਾਲ ਪਹਿਲਾਂ ਮੇਰਾ ਨਾ ਗਵਾਚ ਗਏ ਉਹ ਕਾਗਜ਼, ਮੈਂ ਬੜੀ ਅੱਛੀ ਰਿਸਰਚ ਕੀਤੀ ਸੀ ਨਸ਼ੇ ਤੇ। ਐਂਡ ਅਮਰੀਕਾ ਦੇ ਵਿੱਚ ਜਸ ਕੋਈ ਤਕਰੀਬਨ 380 85 ਇਹੋ ਜਿਹੇ ਸਾਲਟ ਮਤਲਬ ਕਿ ਡਿਟੈਕਟ ਹੋਏ ਜਿਹੜੇ ਕਿ ਡਿਟੈਕਟ ਨਹੀਂ ਹੋ ਸਕੇ ਵੀ ਵਿੱਚ ਕੀ ਆ।
ਹੂੰ ਜੀ।
ਵੀ ਜੇ ਅਮਰੀਕਾ ਵਰਗੇ ਦੇਸ਼ ਦੇ ਵਿੱਚ ਇਹ ਨਹੀਂ ਪਤਾ ਲੱਗਿਆ ਵੀ ਇਹ ਜਿਹੜਾ ਕੈਮੀਕਲ ਆ, ਨਸ਼ਾ ਹੈ, ਇਹ ਹੈ ਕੀ, ਕਿਉਂਕਿ ਜਦੋਂ ਤੁਸੀਂ ਇੱਕ ਨੂੰ ਕਰਦੇ ਹੋ ਨਵਾਂ ਬਣਾ ਦਿੰਦੇ, ਉਦੋਂ ਫਿਰ ਓਵਰਡੋਜ਼ ਹੋਣੀ ਸ਼ੁਰੂ ਹੋ ਜਾਂਦੀ ਆ।
ਹੂੰ ਬਿਲਕੁਲ।
ਸੋ ਇਸੇ ਤਰ੍ਹਾਂ ਜਿਹੜੀ ਇਹ ਮੌਤਾਂ ਵੀ ਹੋਈਆਂ ਨੇ, ਇਹ ਵੀ ਸਸਤੀ ਸ਼ਰਾਬ ਦੇ ਉਸੇ ਚੱਕਰ 'ਚ ਹੋਈ ਆ।
ਹੂੰ ਹੂੰ
ਅਗਲਾ ਕਹਿੰਦਾ ਯਾਰ 100 ਰੁਪਏ ਦੀ ਬੋਤਲ ਮਿਲ ਗਈ, ਲਾ ਲਓ।
ਉਹ ਲੈ ਲਓ।
ਹੁਣ ਉਹ ਵੱਢ ਤਾਂ ਅੰਦਰੋਂ ਐਥਨੋਲ ਜਾਂ ਵਾਟਸੋਵਰ ਸਪਿਰਿਟ ਸੀ, ਵੱਢ ਤਾਂ।
ਹੂੰ
ਹੁਣ ਸਪਿਰਿਟ ਤਾਂ ਚਲੋ ਨੀਲੀ ਆਉਣ ਲੱਗ ਪਈ, ਉਹ ਵੀ ਬੰਦ ਹੋ ਗਈ।
ਹੂੰ
ਪਹਿਲਾਂ ਸਪਿਰਿਟ ਨਾਲ ਆਪਣੇ ਬਠਿੰਡੇ ਵੀ ਪਹਿਲਾਂ ਮਰੇ ਹੀ ਸੀਗੇ ਬੰਦੇ, ਸਪਿਰਿਟ ਵਾਲੀ ਪੀ ਗਏ ਸੀਗੇ। ਸੋ ਗਲਤ ਹੈ ਇਹ, ਸਰਕਾਰਾਂ ਨੂੰ ਇਸ ਦਾ ਇਹ ਸਬਸਟੀਟਿਊਟ ਚਾਹੀਦਾ ਕਿ ਸਸਤੀ ਕਰੋ, ਹਰ ਬੰਦਾ ਅਫੋਰਡ ਕਰ ਸਕੇ। ਐਡੀ ਕੋਈ ਗੱਲ ਨਹੀਂ ਹੁੰਦੀ, ਪੀਣ ਵਾਲੇ ਨੇ ਪੀਣੀ ਹੈ, ਉਹ ਜੀ ਸਮਗਲਿੰਗ ਰੁਕ ਜੂਗੀ।
ਹੂੰ ਜੀ।
ਕਿ ਗੋਆ ਨੰਗ ਹੋ ਗਿਆ ਕਿ ਕੇਰਲਾ ਨੰਗ ਹੋ ਗਿਆ।
ਹੂੰ ਜੀ।
ਜੀ।
ਦਲ ਸਾਹਿਬ, ਜਿਵੇਂ ਮੈਂ ਕੇਜਰੀਵਾਲ ਹੋਰਾਂ ਦੀ ਗੱਲ ਕੀਤੀ ਹੈ, ਨਾਲ ਹੀ ਬਿਆਨ ਸਭ ਤੋਂ ਪਹਿਲਾਂ ਤਾਂ ਉਹਨਾਂ ਦੇ ਧਰਮ ਪਤਨੀ ਹੋਰਾਂ ਦਾ ਵੀ ਆਉਂਦਾ ਹੈ, ਉਸ ਤੋਂ ਬਾਅਦ ਆਤਿਸ਼ੀ ਹੋਰਾਂ ਦਾ ਜਿਹੜਾ ਬਿਆਨ ਆਉਂਦਾ ਹੈ, ਦਿੱਲੀ ਦੇ ਵਿੱਚ ਸਿੱਖਿਆ ਮੰਤਰੀ ਨੇ, ਉਹ ਵੀ ਕਹਿੰਦੇ ਨੇ ਕਿ ਜੇਲ੍ਹ ਤੋਂ ਸਾਨੂੰ ਸੁਨੇਹਾ ਜਿਹੜਾ ਅਰਵਿੰਦ ਕੇਜਰੀਵਾਲ ਹੋਰਾਂ ਨੇ ਭੇਜਿਆ, ਕਹਿੰਦੇ ਨੇ ਕਿ ਸਰਕਾਰ ਹੁਣ ਅਸੀਂ ਜੇਲ੍ਹ ਤੋਂ ਹੀ ਚਲਾਵਾਂਗੇ।
ਅਰਵਿੰਦ ਕੇਜਰੀਵਾਲ ਜੇਲ੍ਹ 'ਚ ਨੇ?
ਜੀ, ਉਹਨਾਂ ਦੇ ਵੱਲੋਂ ਕਿਹਾ ਗਿਆ ਔਰ ਧਰਮ ਤੇ ਨੇ।
ਜੇਲ੍ਹ 'ਚ ਮੈਨੂੰ ਇਹ ਜੇਲ੍ਹ 'ਚ ਨਹੀਂ, ਮੈਨੂੰ ਇਹ ਜੇਲ੍ਹ 'ਚ ਨੇ,
ਹੂੰ ਨਹੀਂ।
ਇਹ ਤਾਂ ਮੈਨੂੰ ਉਹ ਦੱਸ ਰਹੇ ਨੇ ਆਮ ਆਦਮੀ ਪਾਰਟੀ ਵਾਲੇ ਵੀ ਜੇਲ੍ਹ 'ਚ ਨੇ।
ਹੂੰ ਬਿਲਕੁਲ।
ਉਹ ਤਾਂ 28 ਤਰੀਕ ਤੱਕ ਤਾਂ ਈਡੀ ਦੀ ਰਿਮਾਂਡ ਤੇ ਨੇ।
ਰਿਮਾਂਡ ਤੇ ਹੈ।
ਐਂਡ ਉਹਦੇ ਵਿੱਚ ਕੀ ਲਿਖਿਆ, ਸ਼ਾਮ ਨੂੰ 6 ਵਜੇ ਤੋਂ ਲੈ ਕੇ 7 ਵਜੇ ਤੱਕ ਉਹਨਾਂ ਦਾ ਵਕੀਲ ਮਿਲ ਸਕਦਾ, ਤੇ ਵਕੀਲ ਨੂੰ ਉਹ ਚਿੱਠੀ, ਉਹ ਈਡੀ ਨੂੰ ਚਿੱਠੀ ਦੇਊਗੀ ਵੀ ਤੂੰ ਸਰਕਾਰ ਚਲਾ ਲਾ।
ਹੂੰ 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 ਬਿਲਕੁਲ।
ਉਹ ਵਕੀਲ ਉਹਦੇ ਨਾਲ ਉਹੀ ਗੱਲ ਕਰ ਸਕਦਾ ਵੀ ਜਿਹੜੀ ਉਹਦੀਆਂ ਪ੍ਰੋਸੀਡਿੰਗਸ ਕਰਨੀਆਂ ਨੇ, ਨਾ ਤਾਂ ਉਹ ਸੁਨੇਹਾ ਦੇ ਸਕਦਾ।
ਹੂੰ ਹੂੰ ਹੂੰ
ਜੇ ਉਹ ਸੁਨੇਹਾ ਲੈ ਕੇ ਜਾਊਗਾ ਤਾਂ ਉਹਦੇ ਐਥਿਕਸ ਦੇ ਉੱਤੇ ਜਿਹੜਾ ਅਗੇਂਸਟ ਜਾਂਦਾ ਉਹਦੇ, ਕਿਉਂਕਿ ਉਹ ਮੈਸੇਂਜਰ ਥੋੜਾ, ਉਹ ਆਪਦੇ ਇਸੇ ਲਈ ਉਹਨੂੰ ਸਹੂਲਤ।
ਬਿਲਕੁਲ। ਹੂੰ
ਦੇਖੋ, ਪ੍ਰਿਵਿਲੇਜ ਕਾਹਦੀ ਹੈ ਵਕੀਲ ਨੂੰ?
ਬਿਲਕੁਲ।
ਜੇ ਆਪਾਂ ਪੱਤਰਕਾਰ ਹਾਂ, ਆਪਣੇ ਕੋਲ ਇੱਕ ਪ੍ਰਿਵਿਲੇਜ ਹੈ, ਅਸੀਂ ਕਿਸੇ ਦੀ interview ਕਰਦੇ ਹਾਂ, ਸਾਨੂੰ ਸੋਰਸ ਨਹੀਂ ਪੁੱਛ ਸਕਦੀ।
ਹੂੰ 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 ਹੂੰ
ਪਰ ਜੇ ਅਸੀਂ ਜਿਹੜੇ ਬੰਦੇ ਦੀ ਉਹਦੀ ਅਸੀਂ ਪੱਖ ਪੂਰਨ ਲੱਗ ਪਈਏ ਤਾਂ ਫਿਰ ਅਸੀਂ ਪੱਤਰਕਾਰ ਥੋੜਾ ਰਹੇ।
ਹੂੰ ਹੂੰ
ਸੋ ਜਿਹੜੇ ਉਹਨਾਂ ਦੇ ਵਕੀਲ ਸਾਹਿਬ ਨੇ, ਉਹ ਸੁਨੇਹੇ ਲੈ ਕੇ ਜਾਣਗੇ ਕਿ ਉਹ ਚਿੱਠੀਆਂ ਲੈ ਕੇ ਜਾਣਗੇ?
ਹੂੰ
ਸੋ it is ਹੁਣ ਮੈਂ ਸ਼ਬਦ ਕੀ ਕਹਾਂ ਵੀ ਆਮ ਆਦਮੀ ਪਾਰਟੀ ਦੇ ਪੇਜ ਦੇ ਉੱਤੇ ਵੀ ਇਹ ਪਾਇਆ ਵੀ ਜੇਲ੍ਹ ਤੋਂ ਚਿੱਠੀ ਆਈ। ਐਂਡ ਜੇਲ੍ਹ ਇੱਕ ਬਹੁਤ ਵੱਡੀ ਚੀਜ਼ ਹੁੰਦੀ ਆ, ਆਮ ਬੰਦੇ ਦੇ ਉੱਤੇ ਸਾਈਕੋਲੋਜੀਕਲੀ ਇਫੈਕਟ ਬੜਾ ਕਰਦਾ। ਉਸ ਚੀਜ਼ ਨੂੰ ਇਫੈਕਟ ਪਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਕਿਉਂਕਿ you know this party is formed the way it is formed and ਕਿਵੇਂ ਇਹਨਾਂ ਨੂੰ ਗੱਲ ਤੋਂ ਗਲੈਡ ਬਣਾਉਣੀ ਆਉਂਦੀ ਹੈ। ਠੀਕ ਹੈ ਜੀ, ਇਹ ਇਸ ਕਰਕੇ ਇਹ ਆਪਣੇ ਵਰਗਿਆਂ ਨੂੰ ਤਾਂ ਨਹੀਂ ਕਹਿ ਸਕਦੇ। ਮੈਂ ਤਾਂ ਸਿੱਧੀ ਗੱਲ ਕਰਨਾ, SwaranSinghDanewalia is not convinced with the statement of that female minister, the lady minister and his wife, ਵੀ ਉਹ ਤੁਸੀਂ ਕਹੋ ਜੇਲ੍ਹ ਤੋਂ ਆ ਰਹੀ ਹੈ, ਕਿਉਂਕਿ ਗੱਲ ਤਾਂ ਬੀਜੇਪੀ ਨੇ ਬੀਜੇਪੀ ਵਾਲਿਆਂ ਦੇ ਦਿਮਾਗ 'ਚ ਵੀ ਨਹੀਂ ਗਈ ਹੋਣੀ ਹਜੇ ਤੱਕ, ਨਹੀਂ ਤਾਂ ਉਹ ਵੀ ਕਹਿ ਦਿੰਦੇ ਵੀ ਜੇਲ੍ਹ ਕਿੱਥੋਂ ਆਇਆ। ਤੇ ਪਹਿਲੀ ਗੱਲ ਉਹ ਕਹਿੰਦੇ ਜੀ ਕੀ ਆ ਗਿਆ ਜੀ ਜੇਲ੍ਹ ਤੋਂ ਪਹਿਲਾ ਹੁਕਮ, ਕੀ ਹੁਕਮ ਆਇਆ ਜੀ? ਕਿ ਜਲ ਬੋਰਡ ਦੇ ਜਿਹੜੇ ਟੈਂਕਰ ਘਰੋਂ ਘਰ ਜਾਣੇ ਚਾਹੀਦੇ ਆ। ਭਾਈ ਸਾਹਿਬ, ਅਜੇ ਤਾਂ ਗਰਮੀ ਆਈ ਨਹੀਂ। Means you are just trying to generate sympathy wave.
ਆਤਿਸ਼ੀ ਵੱਲੋਂ ਤਾਂ ਇਹ ਵੀ ਕਿਹਾ ਗਿਆ, ਕਿਉਂਕਿ ਜਿਵੇਂ ਤੁਸੀਂ ਗੱਲ ਕਰੀ ਹੈ ਕਿ ਸਿਰਫ ਉਹਨਾਂ ਦੇ ਵਕੀਲ ਮਿਲ ਸਕਦੇ ਨੇ, ਪਰ ਆਤਿਸ਼ੀ ਤਾਂ ਇਹ ਵੀ ਕਹਿੰਦੇ ਨੇ ਕਿ ਜਦੋਂ ਮੈਂ ਉਹਨਾਂ ਦੇ ਨਾਲ ਗੱਲਬਾਤ ਕੀਤੀ ਤਾਂ ਮੇਰੀਆਂ ਆਪਦੀਆਂ ਅੱਖਾਂ ਦੇ ਵਿੱਚ ਹੰਝੂ ਆ ਗਏ।
ਫਿਰ ਬਾਈ ਜੀ ਮੈਂ ਹੁਣ ਕੀ ਕਹਾਂ, she is a spokesperson. ਹੁਣ ਉਹਨਾਂ ਨੂੰ ਕੋਈ ਪੱਤਰਕਾਰ ਤਾਂ ਛੱਡਿਆ ਹੀ ਨਹੀਂ ਜਿਹੜਾ ਕੋਈ ਸਵਾਲ ਕਰ ਲੇ। ਤੇ ਜੇ ਕੋਈ ਪਹਿਲੀ ਗੱਲ ਤਾਂ ਮਿਲਦੇ ਹੀ ਨਹੀਂ ਕਿਸੇ ਨੂੰ, ਆਪਦੀ ਗੱਲ ਕਹਿ ਕੇ ਪਿੱਛੋਂ ਦੀ ਲੰਘ ਜਾਂਦੇ ਆ। ਕ੍ਰਾਸ ਕੁਐਸਚਨਿੰਗ ਤਾਂ ਮੈਨੂੰ ਨਹੀਂ ਲੱਗਦਾ, ਮੈਂ 2.5 ਸਾਲ ਹੋ ਗਏ ਨਾ ਦੀ ਸਰਕਾਰ ਬਣੀ 'ਚ, ਤੇ ਮੈਂ ਤਾਂ ਕੋਈ ਕ੍ਰਾਸ ਕੁਐਸਚਨਿੰਗ ਵਾਲਾ ਕੋਈ ਇਹੋ ਜਿਹਾ ਕੰਮ ਨਹੀਂ ਦੇਖਿਆ। ਪਹਿਲੀ ਗੱਲ ਨਾ ਹੀ ਉਹੋ ਜਿਹੇ ਨੂੰ ਬੁਲਾਉਣ ਵੀ ਜਿਹੜਾ ਕ੍ਰਾਸ ਕੁਐਸਚਨਿੰਗ ਕਰੇ। ਮੈਂ ਤਾਂ ਹੈਰਾਨ ਹੈ, ਉਹ ਪੰਜਾਬ ਦਾ ਅੱਧਾ ਮੀਡੀਆ ਹੀ ਖਬਰ ਲਿਖੀ ਜਾਂਦਾ, ਯਾਰ ਤੁਸੀਂ ਕ੍ਰਾਸ ਚੈੱਕ ਤਾਂ ਕਰ ਲਓ।
ਮਤਲਬ ਟਾਮੇਟਲੇ ਰਹਿ ਗਏ, ਸਾਰਿਆਂ ਨੇ ਇਹੀ ਲਿਖਿਆ।
ਸਾਰਿਆਂ ਨੇ ਇਹੀ ਲਿਖਿਆ, ਯਾਰ ਤੁਸੀਂ ਕੀ ਕਿਹੜੇ ਫਿਰ ਮੈਂ ਨਹੀਂ ਵਰਡ ਯੂਜ਼ ਕਰਨਾ ਚਾਹੁੰਦਾ, ਯਾਰ ਤੁਹਾਡਾ ਇੰਨਾ ਹੀ ਦਿਮਾਗ ਹੈ ਨਹੀਂ ਵੀ ਤੁਸੀਂ ਕ੍ਰਾਸ ਚੈੱਕ ਕਰ ਲਓ ਵੀ ਜੇਲ੍ਹ 'ਚ ਤਾਂ ਹੈ ਹੀ ਨਹੀਂ ਉਹ, ਉਹਦਾ ਈਡੀ ਦੇ ਲੌਕਅਪ 'ਚ ਹੈ।
ਬਿਲਕੁਲ। ਹੂੰ <laughs>
There is a difference between lockup. ਹੁਣ ਜੇਲ੍ਹ ਦੇ ਵਿੱਚ ਵੀ ਦੋ ਚੀਜ਼ਾਂ ਨੇ, ਇੱਕ ਹਵਾਲਾਤੀ ਕਹਾਉਂਦਾ, ਕੈਦੀ ਕਹਾਉਂਦਾ।
ਹੂੰ ਬਿਲਕੁਲ।
ਹਵਾਲਾਤੀ ਕੌਣ ਹੈ, ਕੈਦੀ ਕੌਣ ਹੈ? ਹਵਾਲਾਤੀ ਉਹ ਹੈ who is under trial, ਜਿਹਨੂੰ ਅੰਗਰੇਜ਼ੀ ਚ ਅੰਡਰ ਟਰਾਇਲ ਕਹਿੰਦੇ, ਜਿਹਦਾ ਕੇਸ ਚੱਲਦਾ, ਉਹਦੇ ਉੱਤੋਂ ਕੋਈ ਵੀ ਇਹੋ ਜਿਹਾ ਕੰਮ ਨਹੀਂ ਕਰਵਾਇਆ ਜਾ ਸਕਦਾ ਜਿੰਨੀ ਦੇਰ ਉਹਨੂੰ ਬਾ ਮੁਸ਼ੱਕਤ ਕੈਦ, ਬਾ ਮੁਸ਼ੱਕਤ ਮੀਨਸ ਕੈਦ ਵਿਦ ਲੇਬਰ, ਮੁਸ਼ੱਕਤ ਕੰਮ, ਉਦੋਂ ਬਾ ਮੁਸ਼ੱਕਤ ਕਿਹਾ ਜਾਂਦਾ ਵੀ ਕੰਮ ਕਰਨਾ ਪਊਗਾ ਤੇਰਾ, ਰੋਜੀ ਜਿਹੜੀ ਇੱਥੇ ਕੰਮ ਕਰੇਗਾ ਤੇ ਰੋਟੀ ਦਾ ਖਰਚਾ ਕੱਢਣਾ ਪੈਣਾ, 20 ਰੁਪਈਏ, 25 ਰੁਪਈਏ, 30 ਰੁਪਈਏ ਜਿਹੜੇ ਵੀ ਆਉਂਦੇ ਨੇ। ਹਜੇ ਤਾਂ ਕੀ ਕਹਿੰਦੇ ਉਹ ਆ ਇਨਮੇਟ ਆ, ਇਨਮੇਟ ਤਾਂ ਚਲੋ ਸਾਰੇ ਹੀ ਹੁੰਦੇ ਨੇ, ਹੀ is under trial ਹੀ, ਠੀਕ ਹੈ ਨਾ, ਉਹਦੇ ਲਈ ਉਹ ਹਵਾਲਾਤ ਹੀ ਆ, ਹਵਾਲਾਤੀ ਕਹਾਉਂਦਾ, ਜੇਲ੍ਹ ਨਹੀਂ ਹੁੰਦੀ, ਉੱਥੇ ਵੀ ਉਹ ਹਵਾਲਾਤੀ ਕਹਾਉਂਦਾ। ਇੱਕ ਕੈਦੀ ਹੁੰਦਾ, ਇੱਕ ਹਵਾਲਾਤੀ ਹੁੰਦਾ। ਹਜੇ ਤਾਂ ਹਵਾਲਾਤੀ ਵੀ ਨਹੀਂ।
ਤਾਂ ਕੀ ਲੱਗਦਾ ਫਿਰ, ਜਿਵੇਂ ਤੁਸੀਂ ਕਿਹਾ ਵੀ ਸਿੰਪਥੀ ਲੈਣ ਦੇ ਲਈ, ਤਾਂ ਫਿਰ ਐਡਾ ਵੱਡਾ ਝੂਠ ਸਿੰਪਥੀ ਲੈਣ ਦੇ ਲਈ ਬੋਲਿਆ ਗਿਆ?
ਚੈਨਲ ਬੰਦ ਕਰਾਉਣਾ।
ਹੁਣ ਜੇ
ਨਹੀਂ ਨਹੀਂ, ਜਦ ਮੈਨੂੰ ਹਾਲਾਤ ਜੇ ਤੇਰੇ ਇਹੋ ਜਿਹੇ ਲੱਗਦੇ ਆ, ਮੈਂ ਤਾਂ ਬੋਲ ਦੂੰਗਾ।
ਨਹੀਂ, ਫਿਰ ਇਹੀ ਕਹਿ ਸਕਦੇ ਹਾਂ।
ਨਹੀਂ ਫਿਰ ਇਹ ਦੇਖੋ, ਇਹੀ ਚੀਜ਼ਾਂ ਨੇ ਨਾ, ਕਹਿਣਾ ਤਾਂ ਇਹੀ ਆ ਵੀ ਹੁਣ ਸਿੰਪਥੀ ਰਹਿ ਗਈ।
ਹੂੰ
ਉਹੀ ਕੇਜਰੀਵਾਲ ਸਾਹਿਬ ਕਹਿੰਦੇ ਸੀ ਈਡੀ ਸੇ ਕਿਉਂ ਡਰਤੇ ਹੋ, ਈਡੀ ਕੇ ਸਾਹਮਣੇ ਪੇਸ਼ ਹੋ।
ਹੂੰ
ਉਹ ਭਾਈ ਸਾਹਿਬ ਹੋ ਜਾਓ ਪੇਸ਼ ਯਾਰ, ਪਹਿਲੀ ਗੱਲ ਤਾਂ ਫਸੇ ਹੀ ਆਪ ਆ, ਕੁਝ ਵੀ ਨਾ ਹੁੰਦਾ, ਜਾਂਦੇ ਦੱਸੋ ਜੀ ਜਵਾਬ, ਤੁਸੀਂ ਭੱਜੇ ਕਿਉਂ?
ਹੂੰ
ਵੈਸੇ ਤਾਂ ਅਸਲ 'ਚ ਸੇਠ ਜੀ, ਇੱਕ ਤਾਂ ਸੇਠ ਜੀ ਨੇ, ਸੇਠ ਜੀ ਊਂ ਹੀ ਬਹੁਤ ਸਿਆਣੇ ਹੁੰਦੇ ਨੇ, ਆਪਾਂ ਪੁਰਾਣੀ ਕਹਿੰਦੇ ਨੇ ਬਾਣੀਆਂ ਬੁੱਧੀ।
ਬਿਲਕੁਲ।
ਇਹਨਾਂ ਨੂੰ ਤਾਂ ਇਹ ਸੀਗਾ ਯਾਰ ਮੈਂ ਕੋਈ ਮਹਿਕਮਾ ਰੱਖਾਂ ਨਾ, ਜੋ ਕਵਾਂ ਹੁਕਮ ਮੇਰਾ ਹੀ ਚੱਲਣਾ, ਚੱਲਣਾ ਵੀ ਇਹਨਾਂ ਦਾ ਸੀ, ਤੇ ਦਸਤਖਤ ਮੈਂ ਕਰਾਂ ਨਾ, ਕੰਮ ਕਰਵਾਈ ਚੱਲਾਂ।
ਹੂੰ ਹੂੰ ਹੂੰ
ਉਹ ਐਂ ਨਹੀਂ ਪਤਾ ਹੁੰਦਾ ਵੀ ਜਿਨ੍ਹਾਂ ਨੇ ਡੁੱਕਣਾ ਉਹ ਡੁੱਕ ਲੈਂਦੇ ਆ।
ਹੂੰ
ਠੀਕ ਹੈ ਜੀ, ਜਿਹੜਾ ਕੰਮ ਤੁਸੀਂ ਕੁਹਾਇਆ, ਜਿਹੜਾ ਕੁਛ ਦੇਖੋ ਸਿੱਧੀ ਜੀ ਗੱਲ ਹੈ ਵੀ ਜੇ ਕੋਈ ਤੁਹਾਡਾ ਬੰਦਾ ਕੋਈ ਚੀਜ਼ ਨਹੀਂ ਪਾਉਂਦਾ, ਇੱਥੇ ਹੁਣ ਅੱਜ ਅਸੀਂ ਖੜ੍ਹੇ ਹੀ ਕਹਿੰਦੇ ਸੁਨੀਲ ਜਾਖੜ ਦਾ ਪੀਏ ਫੋਨ ਨਹੀਂ ਚੱਕਦਾ,
ਹੂੰ ਹੂੰ
ਅਖੇ ਇਹਨੂੰ ਹਟਾ ਦੇਣਾ ਚਾਹੀਦਾ। ਮੈਂ ਕਿਹਾ ਉਹਦੇ ਪੀਏ ਦੀ ਜ਼ਰੂਰਤ ਕੀ ਹੈ ਜੇ ਸੁਨੀਲ ਜਾਖੜ ਕਹੇ ਤਾਂ ਕਿਸੇ ਦਾ ਫੋਨ ਨਾ ਚੱਕੇ।
ਹਾਂ ਹਾਂ ਨਾ ਚੱਕੇ, ਹਾਂ ਬਿਲਕੁਲ ਬਿਲਕੁਲ।
ਠੀਕ ਹੈ ਨਾ ਜੀ।
ਹੂੰ
ਇੱਥੇ ਕਹਿ ਦਿੰਦੇ ਸੀ ਸੁਖਬੀਰ ਬਾਦਲ ਦੇ ਹੇਠਲੇ ਪੀਏ ਗੱਲ ਨਹੀਂ ਕਰਾਉਂਦੇ, ਪੀਏ ਲੈ ਬੈਠੇ। ਉਹ ਸੁਖਬੀਰ ਬਾਦਲ ਭਾਈ ਸਾਹਿਬ ਐਡਾ ਵੱਡਾ ਸਲਤਨਤ ਚਲਾਉਂਦਾ, ਉਹਨੂੰ ਨਹੀਂ ਪਤਾ ਜੇ ਉਹ ਚਾਹੇ ਤਾਂ ਸ਼ਾਮ ਨੂੰ ਗੱਜ ਵਾਂਗੂ ਸਿੱਧੇ ਕਰਦੇ ਵੀ ਦੱਸੋ ਫਲਾਨੇ ਬੰਦੇ ਦਾ ਫੋਨ ਆਇਆ ਸੀ, ਤੁਸੀਂ ਕਿਉਂ ਨਹੀਂ ਮੇਰੀ ਗੱਲ ਕਰਾਈ।
ਹਾਂ ਹੂੰ
ਸੋ ਕਹਿਣ ਤੋਂ ਮੇਰਾ ਮਤਲਬ ਇਹ ਹੈ ਵੀ ਜੇ ਚਾਹੇ ਤਾਂ ਕੀ ਨਹੀਂ ਹੁੰਦਾ, ਹੋ ਸਾਰਾ ਕੁਝ ਜਾਂਦਾ, ਕਰਨ ਵਾਲਾ ਚਾਹੀਦਾ।
ਜੀ
ਪਤਾ ਸੀਗਾ ਸਾਰਿਆਂ ਨੂੰ ਵੀ ਜੋ ਚੀਜ਼ ਹੋਈ ਹੈ everybody knows.
ਜੀ। ਇੱਕ ਗੱਲ ਹੋਰ ਵੀ ਚੱਲਦੀ ਹੈ, ਕਹਿੰਦੇ ਕਿ ਇਸ ਮੌਕੇ ਤੇ ਆ ਕੇ ਗ੍ਰਿਫਤਾਰ ਕਰਨਾ, ਕਹਿੰਦੇ ਇਹ ਵੀ ਕਿਤੇ ਨਾ ਕਿਤੇ ਗਲਤ ਹੈ। ਕਹਿੰਦੇ ਬੁਖਲਾਹਟ ਆ ਬੀਜੇਪੀ ਦੇ ਵਿੱਚ, ਖਾਸ ਕਰ ਪ੍ਰਧਾਨ ਮੰਤਰੀ ਮੋਦੀ ਦੇ ਵਿੱਚ ਇੱਕ ਬੁਖਲਾਹਟ ਆ ਕਿ ਕਿਤੇ ਹਾਰ ਨਾ ਜਾਣ, ਇਸ ਮੌਕੇ ਤੇ ਆ ਕੇ ਇਹ ਚੀਜ਼ ਕਰਨੀ।
Political statement, it is a process.
ਹੂੰ
ਤੁਸੀਂ ਕਿਉਂ ਇੰਨੇ ਜਿਹੜੇ ਸੰਮਨ ਸੀਗੇ ਡਿਨਾਈ ਕੀਤੇ, ਅਦਾਲਤ ਵੀ ਕਿਉਂ ਸਖਤ ਹੋਈ, ਤਮਾਸ਼ਾ ਬਣਾ ਰੱਖਿਆ ਤੁਸੀਂ।
ਹੂੰ ਹੂੰ
ਹੋ ਜਾਓ ਪੇਸ਼, ਸੱਚੇ ਹੋ ਜਾ ਵੜੋ।
ਉਹ ਕਹਿੰਦੇ ਗ੍ਰਿਫਤਾਰੀ ਦਾ ਡਰ ਸੀ ਤਾਂ ਨਹੀਂ ਪੇਸ਼।
ਤੇ ਹੁਣ ਕੀ ਹੋ ਗਿਆ, ਹੁਣ ਬਚ ਗਏ? ਇਹ ਜੇ ਤੁਹਾਡੇ ਢਿੱਡੇ 'ਚ ਡਰ ਹੈ, ਜੇ ਸੱਚੇ ਹੋ ਜਾ ਵੜੋ ਯਾਰ, ਕੀ ਹੋ ਜਾਊਗਾ?
ਹੂੰ
ਜੇ ਤੁਹਾਡੇ ਕੋਲ ਐਵਰੀਥਿੰਗ ਔਨ the papers ਆ, ਦਿਓ ਅਗਲੇ ਨੂੰ।
ਹੂੰ
ਜੇ ਪੇਪਰ ਤੇ ਹੈ ਨਹੀਂ ਤਾਂ ਅਗਲੇ ਨੇ ਤਾਂ ਫੜਨਾ ਹੀ ਆ।
ਜੀ।
ਕਸਟੋਡੀਅਲ ਜੇ ਤੁਸੀਂ ਕਿਸੇ ਨੂੰ, ਇੱਕੋ ਚੀਜ਼ ਹੁੰਦੀ ਆ ਅਦਾਲਤ ਦੇ ਵਿੱਚ, ਕੋਈ ਵੀ ਪੁਲਿਸ ਕੋ ਹੋਵੇ ਜੋ ਵੀ ਹੋਵੇ, ਸਾਨੂੰ ਕੋਆਪਰੇਟ ਨਹੀਂ ਕੀਤਾ, ਉਹਨਾਂ ਕਸਟਡੀ 'ਚ ਲੈਣਾ, ਇਹ ਤਾਂ ਇੰਨੇ ਤਾਂ ਨਿਗਾਹ ਤੇ।
ਹੂੰ ਹੂੰ ਹੂੰ
ਠੀਕ ਹੈ ਨਾ ਜੀ। ਤੇ ਜੇ ਸਿੰਪਥੀ ਲੈਣੀ ਹੁੰਦੀ ਤੇ ਪੰਜਾਬ 'ਚ ਕਿੰਨੇ ਕੁ ਸੜਕਾਂ ਤੇ ਆ ਗਏ। ਜਦੋਂ ਆਪਾਂ ਉੱਦਣ ਗੱਲ ਕਹੀ ਸੀ ਵੀ ਇਹਨਾਂ ਕੋਲੇ ਕਾਡਰ ਹੈ ਨਹੀਂ, ਕਿਹਾ ਸੀ ਨਾ ਮੈਂ ਤੁਹਾਨੂੰ ਪਿਛਲੀ ਟਾਕ 'ਚ, ਜੇ ਕਾਡਰ ਹੁੰਦਾ ਕੀ ਹੁੰਦਾ।
ਹੂੰ ਬਿਲਕੁਲ ਬਿਲਕੁਲ ਬਿਲਕੁਲ।
ਅੱਜ ਮੇਰੇ ਨਾਲ ਇੱਕ ਇੰਨੇ ਬੜੇ ਸੀਨੀਅਰ ਨੇਤਾ ਨੇ NRI, ਉਹ ਗੱਲ ਕਰ ਰਹੇ ਸੀ।
ਹੂੰ
ਮੈਂ ਕਿਹਾ ਤੁਸੀਂ ਉੱਤੇ ਉੱਤੇ ਹੀ ਫਿਰਦੇ ਹੋ,
ਹੂੰ
ਜਿਹੜਾ ਕਹਿੰਦਾ ਨਾ ਤੁਪਕਾ ਇੱਕ ਹੁੰਦਾ, ਚਾਹ ਦੇ ਉੱਤੇ ਜਾਂ ਦੁੱਧ ਦੇ ਉੱਤੇ ਗਰਮ ਤੇ ਪਾ ਦੇਣੋ, ਸਾਰਾ ਘਿਓ ਦਾ ਤੁਪਕਾ ਜਿਹੜਾ ਉਹ ਉੱਤੋਂ ਢੱਕ ਲੈਂਦਾ, ਐਂ ਲੱਗਦਾ ਵੀ ਘਿਓ ਹੀ ਘਿਓ ਆ, ਘਿਓ ਹੀ ਘਿਓ ਆ।
ਹੂੰ
ਪਰ ਨਹੀਂ, ਜਿਹੜੀਆਂ ਪਾਰਟੀਆਂ ਹੁੰਦੀਆਂ ਜਾਂ ਕੋਈ ਵੀ, ਇਹ ਇੱਥੇ ਆ ਕੇ ਪਤਾ ਲੱਗਦਾ ਵੀ ਕਾਡਰ ਕੀ ਚੀਜ਼ ਹੈ, ਵਰਕਰ ਕੀ ਚੀਜ਼ ਹੈ।
ਹੂੰ ਹੂੰ ਹੂੰ
ਵਰਕਰ ਬੈਕਬੋਨ ਹੁੰਦਾ ਹਮੇਸ਼ਾ ਇੱਕ ਪਾਰਟੀ ਦੀ।
ਵਰਕਰ ਉਹ ਬਲੱਡ ਹੈ ਜਿਹੜਾ ਵੇਨਸ ਦੇ ਵਿੱਚ ਦੀ ਦੌੜਦਾ ਤੇ ਤੁਹਾਨੂੰ ਜਿਉਂਦਾ ਰੱਖਦਾ। You can heart ਹੋ ਸਕਦੇ ਹੋ ਤੁਸੀਂ ਜਿਹੜੇ ਪੰਪ ਕਰਦੇ ਹੋ, ਪਰ ਜੇ ਬਲੱਡ ਹੀ ਨਾ ਹੋਊਗਾ ਤਾਂ ਪੰਪ ਕੀ ਕਰੋਗੇ?
ਡਾਕਟਰ ਸਾਹਿਬ, ਇੱਕ ਆਖਰੀ ਸਵਾਲ ਤੇ ਜ਼ਰੂਰ ਮੈਂ ਤੁਹਾਡੀ ਪ੍ਰਤੀਕਿਰਿਆ ਲੈਣਾ ਚਾਹੂੰਗਾ। ਹਾਲਾਂਕਿ ਵਿਰੋਧੀਆਂ ਦੇ ਵੱਲੋਂ ਵੀ ਗੱਲ ਜਿਹੜੀ ਚਲਾਈ ਜਾ ਰਹੀ ਹੈ, ਕਹਿੰਦੇ ਜਦੋਂ ਦੇ ਅਰਵਿੰਦ ਕੇਜਰੀਵਾਲ ਹੋਰੇ ਜੇਲ੍ਹ ਦੇ ਵਿੱਚ ਨੇ, ਕਹਿੰਦੇ ਆਮ ਆਦਮੀ ਪਾਰਟੀ ਦੀ ਕਹਿੰਦਾ ਇੱਕ ਉਹ ਜਿਹੜੀ ਹੈਗੇ ਨੇ ਗਰੁੱਪ ਆ ਜਿਹੜਾ ਕਹਿੰਦੇ ਖੁਸ਼ ਆ, ਇੱਕ ਉਹ ਗਰੁੱਪ ਆ ਕਹਿੰਦੇ ਜਿਹੜਾ ਵਾਕਿਆ ਦੇ ਵਿੱਚ ਦੁਖੀ ਹੈ। ਹੋ ਸਕਦਾ ਕੁਛ ਇਹੋ ਜਿਹਾ?
ਇਹ ਦੇਖੋ, ਕੋਈ ਵੀ ਪਾਰਟੀ ਹੈ ਨਾ ਜਿਹੜੀ, ਫਿਰ ਕੀ ਹੋ ਗਿਆ?
ਪਰ ਤਾਂ ਸੁਪਰੀਮੋ ਨੇ।
ਇੱਕ ਗੱਲ ਦੱਸੋ, ਬੜੀ ਤੁਹਾਨੂੰ ਸਿੰਪਲ ਜਿਹੀ ਗੱਲ ਦਾ, ਇਸ ਗੱਲ ਦੇ ਉੱਤੇ ਕੋਈ ਗੁੱਸਾ ਨਹੀਂ। ਤੁਸੀਂ ਕਿੰਨੇ ਭਾਈ ਹੋ?
ਦੋ।
ਦੋ। ਜਦੋਂ ਬਾਪੂ ਤੁਹਾਨੂੰ ਲੜ ਕੇ ਜਾਂਦਾ ਹੈ, ਜਦੋਂ ਘਰੋਂ ਨਿਕਲ ਜਾਂਦਾ, ਮਾਂ ਕੋਲੇ ਕਹਿੰਦੇ ਨਹੀਂ ਪਿਓ ਆਹ ਕਰੀ ਜਾਂਦਾ, ਪਿਓ ਆਹ ਕਰੀ ਜਾਂਦਾ, ਤੁਸੀਂ ਦੋਵੇਂ ਖੁਸ਼ ਹੋ ਬਾਪੂ ਤੋਂ?
ਜੀ ਜੀ
ਹੈਂ?
ਬਿਲਕੁਲ ਹੁੰਦਾ ਇਦਾਂ ਵੀ।
It is there, part and parcel ਆ।
ਹੂੰ
92 ਨੂੰ ਤਾਂ ਮੰਤਰੀਸ਼ਿਪ ਮਿਲ ਨਹੀਂ ਸਕਦੀ, 92 ਨੂੰ ਹੀ ਲੁੱਟਣ ਦਾ ਮੌਕਾ ਨਹੀਂ ਮਿਲ ਸਕਦਾ।
ਹੂੰ ਹੂੰ
ਜਿਹੜੇ ਹੁਣ ਗੁਆਂਢ ਮੱਥੇ ਆ, ਉਹ ਇੱਕ ਦੀਆਂ ਜੇ ਪ੍ਰੋਕਲੇਨ ਮਸ਼ੀਨਾਂ ਦੂਜੇ ਦੇ ਖੇਤ 'ਚ ਵੜਦੀਆਂ, ਉਹ ਦੂਜੇ ਦੇ ਏਰੀਏ 'ਚ ਵੜਦਾ, ਉਹ ਚੀਕਾਂ ਮਾਰਦਾ, ਜਿਹਦੀਆਂ ਹੈਗੀਆਂ ਉਹ ਲਲਕਾਰੇ ਮਾਰਦਾ, ਤੇ ਜਿਹੜਾ ਚੀਕਾਂ ਮਾਰਦਾ ਉਹ ਨਾਰਾਜ਼ ਹੈ, ਤੇ ਜਿਹੜਾ ਲਲਕਾਰੇ ਮਾਰਦਾ ਉਹ ਖੁਸ਼ ਹੈ।
ਹੂੰ
ਸੋ ਕਹਿਣ ਦਾ ਮਤਲਬ ਹੋਊਗਾ ਹੀ ਹੋਊਗਾ, ਇਹ ਚੀਜ਼ ਨਹੀਂ ਹੋ ਸਕਦੀ ਵੀ ਐਵੇਂ ਆਖੀ ਜਾਈਏ ਜੀ ਨਹੀਂ ਸਾਰੇ ਹੀ ਦੁਖੀ ਆ ਤੇ ਨਹੀਂ ਜੀ ਸਾਰੇ ਹੀ ਖੁਸ਼ ਹੈ। ਕਈ ਬੰਦੇ ਕਹਿੰਦੇ ਸੀ ਮੈਂ ਤਾਂ ਹੇਠੋਂ ਝਾੜੂ ਮਾਰਦਾ ਕੀ ਕਹਿੰਦੇ ਲੱਗਿਆ ਤੇ ਮੈਨੂੰ ਮੰਤਰੀ ਨਹੀਂ ਬਣਾਇਆ, ਮੈਂ ਤਾਂ ਪਹਿਲੇ ਦਿਨ ਤੋਂ ਲੱਗਿਆ ਜੀ, ਆਹ ਫਲਾਨੀ ਪਾਰਟੀ ਦਾ ਆਇਆ ਤੇ ਇਹਨੂੰ ਟਿਕਟ ਵੀ ਦੇਤੀ ਤੇ ਮੰਤਰੀ ਬਣਾਤੀ।
ਹੂੰ
ਉਹ ਬੀਜੇਪੀ 'ਚ ਕਿਹੜਾ ਪੰਜਾਬ 'ਚ ਨਹੀਂ ਹੋਈ ਜਾਂਦਾ?
ਹੂੰ ਬਿਲਕੁਲ।
ਬੀਜੇਪੀ ਤਾਂ ਪੰਜਾਬ 'ਚ ਇਹੀ ਹੋਈ ਜਾਂਦਾ ਵੀ ਇਹਨਾਂ ਅਕਾਲੀਆਂ ਵੇਲੇ ਯਾਰ ਸਾਡੇ ਤੇ ਫਲਾਨੇ ਨੇ ਪਰਚੇ ਕਰਾਏ, ਸਾਡੇ ਲੀਡਰ ਕੁੱਟੇ, ਸਾਡੇ ਤੇ ਇਹ ਕੀਤਾ ਤੇ ਇਹਨਾਂ ਨੂੰ ਹੀ ਪ੍ਰਧਾਨ ਬਣਾਤਾ, ਇਹਨਾਂ ਨੂੰ ਹੀ ਟਿਕਟਾਂ ਦੇਤੀਆਂ, ਇਹਨਾਂ ਨੇ ਬੀਜੇਪੀ ਖਤਮ ਕੀਤੀ।
ਹੂੰ ਹੂੰ
ਤੇ ਉਹ ਅੰਦਰੋਂ ਅੰਦਰ ਜਿਹੜੇ ਟਕਸਾਲੀ ਹੈਗੇ ਆ ਉਹ ਗਾਲਾਂ ਹੀ ਕੱਢੀ ਜਾਂਦੇ ਆ।
ਬਿਲਕੁਲ।
ਤੇ ਇੱਥੇ ਕਾਂਗਰਸੀਏ ਕੀ ਕਰਦੇ ਜਦੋਂ ਮਨਪ੍ਰੀਤ ਆਇਆ ਸੀ, ਯਾਰ ਅਕਾਲੀ ਦਲ ਤੋਂ ਆ ਗਿਆ, ਸਾਡੇ ਉੱਤੇ ਬਿਠਾਤਾ, ਪਾਰਟੀ ਖਤਮ ਕਰਤੀ।
ਹੂੰ
So everywhere it is there.
ਸਮਾਂ ਤਾਂ ਬਹੁਤ ਧੰਨਵਾਦ।
ਧੰਨਵਾਦ ਜੀ, ਮਿਹਰਬਾਨੀ।
ਸੋ ਮੇਰੇ ਨਾਲ ਸੀਨੀਅਰ ਪੱਤਰਕਾਰ SwaranSinghDanewalia ਹੋ ਰਹੀ ਸੀ। ਤੁਸੀਂ ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਛੱਡੋ। ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ Jass Grewal ਦਿਓ ਇਜਾਜ਼ਤ। ਧੰਨਵਾਦ ਜੀ।